ਕੇਸ ਕੀ ਬੰਨਣਾ, ਆਪਾਂ ਚੱਲੀਏ ਮਾਮੂ ਪਿੰਡ। ਇਹਦੇ ਤੇ ਪੁੱਤ ਦਾਦੀ ਤੇਰੀ ਲੜਦੀ ਰਹਿੰਦੀ ਹੈ। ਹੈਂ, ਆਪਾਂ ਨਹੀਂ ਆਉਣਾ, ਆਪਾਂ ਦਸ ਦਿਨ ਲਾ ਕੇ ਆਵਾਂਗੇ, ਨਾਲੇ ਕਰੂਗੀ ਨਾਲੇ ਪਤਾ ਲੱਗੂਗੀ ਹੈਂ, ਵੀ ਪੋਤਰਾ ਛੱਡ ਜਾ ਮੇਰਾ। ਹੈਂ, ਮੇਰਾ ਨਹੀਂ ਪੁੱਤ ਲੱਗਦਾ। ਲਿਆ ਫੇਰ ਕਰੂਗੀ। ਚਲੋ।
ਹਾਏ ਨੀ, ਇਹ ਤੇ ਚੱਲੀ ਆ, ਕੀ ਕਰਾਂ ਹੁਣ ਮੈਂ, ਕੀ ਕਰਾਂ, ਇਹਨੂੰ ਕਿੱਦਾਂ ਰੋਕਾਂ?
ਚਲੋ।
ਇਹ ਤੇ ਚਲੇ ਚੱਲੀ ਆ। ਹੈਂ, ਕਿੱਦਾਂ ਰੋਕਾਂ ਨੀ?
ਆ ਹੀ ਗਏ ਸਾਰੇ।
ਨਹੀਂ ਪਰਮਜੀਤ, ਨਾ ਪੁੱਤ ਜਾ। ਨਹੀਂ ਨਹੀਂ ਨਹੀਂ, ਬੈਗ ਫੜ, ਛੱਡ ਦੇ ਪਰਮਜੀਤ, ਛੱਡ ਦੇ।
ਨਹੀਂ ਨਹੀਂ, ਮੈਂ ਨਾ ਮੈਂ ਭਾਵੇਂ ਦਸ ਦਿਨ ਹੀ ਲਾ ਕੇ ਆਵਾਂ, ਨਹੀਂ ਮੈਂ ਨਾ ਭਾਵੇਂ ਦਸ ਦਿਨ ਹੀ ਲਾਵਾਂ, ਮੈਂ ਲਾ ਜਾਣਾ ਵਾ।
ਨਹੀਂ ਏਦਾਂ ਨੂੰਹਾਂ ਧੀਆਂ ਨਹੀਂ ਕਰਦੀਆਂ, ਚੰਗੇ ਨਹੀਂ ਲੱਗੀਦਾਗਾ। ਤੂੰ ਤੇ ਮੇਰੀ ਨੂੰਹ ਕਿੱਡੀ ਸਿਆਣੀ, ਨਾ ਕਦੀ ਮੇਰੇ ਅੱਗੋਂ ਬੋਲੀ।
ਨਾ ਨਾ, ਮੈਂ ਤੇ ਨਾ ਨਾ ਨਹੀਂ ਨਹੀਂ, ਤੁਸੀਂ ਤਮਾਸ਼ਾ ਬਣਾ ਤੇ ਤੁਸੀਂ ਦਿੱਤਾ ਤਮਾਸ਼ਾ ਤੇ ਤੁਸੀਂ ਬਣਾਤਾ।
ਲੋਕੀ ਤੇ ਤਮਾਸ਼ਾ ਵੇਂਦੇ ਪੁੱਤ। ਨਹੀਂ ਏਦਾਂ ਕਰੀਦਾਗਾ। ਨਹੀਂ ਨਹੀਂ ਬਣਾਉਂਦੀ ਮੈਂ ਤਮਾਸ਼ਾ।
ਨਹੀਂ ਨਹੀਂ, ਮੈਂ ਬਸ ਤੁਹਾਨੂੰ ਕਹਿਤਾ ਨਾ ਤੇ ਲਾ ਬੜੇ ਫਤਿਹ।
ਵੇਲਾ ਘਰਾਂ 'ਚ ਤੇ ਸੌ ਗੱਲਾਂ ਹੋ ਜਾਂਦੀਆਂ।
ਨਹੀਂ ਨਹੀਂ, ਮੈਂ ਤੁਹਾਨੂੰ ਕਹਿਤਾ ਨਾ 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 ਨਹੀਂ ਨਹੀਂ ਨਾ ਨਾ, ਮੈਂ ਨਹੀਂ, ਮੈਂ ਤੁਹਾਨੂੰ ਕਹਿਤਾ ਨਾ ਕਿ ਮੈਂ ਨਹੀਂ ਰਹਿਣਾ, ਮੈਂ ਅੱਜ ਨਹੀਂ ਰਹਿਣਾ, ਮੈਨੂੰ ਮੇਰਾ ਬੈਗ ਛੱਡ ਦੋ ਮੇਰਾ, ਨਾ ਮੇਰਾ ਬੈਗ ਛੱਡ ਦੋ ਮੇਰਾ।
ਨਾ ਮੇਰੀ ਧੀ, ਏਦਾਂ ਨਹੀਂ ਕਰੀਦਾ, ਆਖੇ ਲੱਗੀਦਾ ਹੁੰਦਾ ਏ। ਨਾ ਕਰ ਵੀ ਨਾ ਕਿਤੇ ਮੇਰੀ ਭੈਣ, ਛੱਡ ਦੇ, ਮੇਰੇ 'ਚ ਨਹੀਂ ਇੰਨਾ ਜ਼ੋਰ ਹੈਗਾ, ਮੈਂ ਤੈਨੂੰ ਫੇਰ ਹਾਏ ਹਾਏ ਨੀ ਨੀ ਮੇਰਾ ਗੁੱਟ ਗਿਆ ਨੀ, ਬੁੱਢੇ ਹੱਡ ਨੀ ਮੇਰੇ, ਕਿਤੇ ਤੂੰ ਇੰਨਾ ਵੀ ਨੀ ਵੇਖਿਆ।
ਹੁਣ ਕੀ ਕਰਾਂ ਮੈਂ? ਜ਼ਿਆਦਾ ਜ਼ੋਰ ਨਾਲ ਲੱਗਦਾ ਧੱਕਾ ਮਾਰ ਬੈਠੀ ਆਂ।
ਹਾਏ ਨੀ ਮੇਰਾ ਗੁੱਟ,
ਗੁੱਟ ਤੇ ਸੱਟ ਲੱਗ ਗਈ, ਹੁਣ ਤੇ ਇਹ ਵੀ ਗੁੱਸੇ ਹੋਊ ਮੈਨੂੰ।
ਹਾਏ ਨੀ ਨਾ ਮੇਰੀ ਧੀ ਜਾ ਨੀ, ਮੇਰੇ ਗੁੱਟ ਨੂੰ ਬੜੀ ਸੱਟ ਲੱਗ ਗਈ ਨੀ।
ਵੇਖਣਾ ਪੈਣਾ ਵਾ ਕੀ ਕਰਾਂ ਲਿਆ, ਮੈਨੂੰ ਵੇਖਣਾ ਪੈਣਾ ਵਾ ਕੀ ਹੋ ਗਿਆ। ਲੈ ਵਿਖਾ
ਹਾਏ ਨਾ ਮੇਰੀ ਧੀ ਜਾ ਨੀ, ਮੈਂ ਨੀ ਰਹਿ ਸਕਦੀ ਕੱਲੀ ਨੀ, ਬਾਵੇ ਗੁੱਟ ਵੱਜ ਗਿਆ ਨੀ ਮੇਜ਼ ਨਾਲ।
ਕਿੰਨੀ ਕੁ ਸੱਟ ਲੱਗ ਗਈ ਆ। ਹਾਂ। ਮੈਂ ਤੁਹਾਨੂੰ ਕਹਿੰਦੀ ਨਾ ਤੁਸੀਂ ਨਾ ਜਿੱਦ ਕਰੋ।
ਹਾਏ ਨਾ ਮੇਰਾ ਪੁੱਤ, ਤੂੰ ਨੀ ਜਾਣਾਗਾ, ਤੂੰ ਨੀ ਜਾਣਾ, ਮੈਂ ਕੱਲੀ ਕੀ ਕਰੂੰਗੀ ਘਰ?
ਹੈ ਬਹੁ ਇੱਥੇ ਲੈ ਕਿੰਨੀ ਕੁ ਲੱਗੀ ਆ ਸੱਟ
ਪਤਾ ਨੀ ਇੱਥੇ ਜ਼ੋਰ ਆ ਗਿਆ ਈ। ਹਾਏ ਹਾਏ ਹਾਏ, ਮੇਰੇ ਬੜੇ ਗੁੱਟ ਨੂੰ ਜ਼ੋਰ ਆ ਗਿਆ।
ਹੁਣ?
ਚੱਲ ਕੋਈ ਨੀ ਪੁੱਤ, ਮੈਂ ਆਪਣੀ ਕੀਤੀ ਪਾਉਣ ਡਈ ਆ, ਮੈਂ ਤੇਰੇ ਨਾਲ ਬੜਾ ਕੁਛ ਕਰ ਛੱਡਿਆ ਏ।
ਉਹ ਤਾਂ ਤੁਹਾਨੂੰ ਉਦੋਂ ਚਾਹੀਦਾ ਨਾ ਕਿ ਥੋੜਾ ਤੁਸੀਂ ਮੇਰੇ ਨਾਲ ਦ- ਇਹ ਕਿਹੜੇ ਦਿਨ ਮੈਂ ਤੁਹਾਡੇ ਨਾਲ ਜੋ ਮਾੜੀ ਆਈ ਮਾੜੀ ਕੀਤੀ ਆ ਵੀ ਜੋ ਵਿਆਹੀ ਆ ਸੱਤ ਅੱਠ ਸਾਲ ਹੋ ਗਏ ਹੈ।
ਹਾਏ ਪੁੱਤ ਨਹੀਂ ਮਾੜੀ, ਮੈਂ ਮਾੜੀ ਹਾਂ, ਤੂੰ ਨੀ ਮਾੜੀ। ਮੈਂ ਹੀ ਆਪਦੇ ਹੰਕਾਰ ਦੇ ਵਿੱਚ ਤੈਨੂੰ ਮਾੜਾ ਚੰਗਾ ਕਹਿੰਦੀ ਰਹੀ।
ਹੁਣ ਮੈਂ ਕਦੀ ਨਹੀਂ ਆਖਿਆ ਵੀ ਨਾ ਕੰਮ ਨਹੀਂ ਹੁੰਦਾ, ਮੰਮੀ ਜੀ ਮੰਮੀ ਜੀ ਜੋ ਵੀ ਕੰਮ ਕਰਨਾ ਜੀ ਕਹਿ ਕੇ ਜੀ ਕਹਿ ਕੇ ਕਦੀ ਕੁਛ ਕਿਹਾ ਹੀ ਨਹੀਂ ਹੈ।
ਹਾਂ ਹਾਂ, ਨਹੀਂ ਨਹੀਂ ਮੇਰੀ ਧੀ, ਨਾ ਨੀ, ਕੋਈ ਨੀ, ਇੰਨੀ ਕੁ ਸੱਟ ਦਾ ਕੋਈ ਗੱਲ ਨੀ।
ਲੈ ਮੈਂ ਪਾਣੀ ਲਿਆ ਕੇ ਦੇਣੀ ਥੋੜਾ ਜਿਹਾ।
ਤੂੰ ਨੀ ਜਾਣਾ, ਮੈਂ ਤੈਨੂੰ ਵਾਰ ਵਾਰ, ਤੂੰ ਨੀ ਜਾਣਾਗਾ।
ਹੁਣ ਕੀ ਕਰਾਂ? ਆ ਲੈ ਫੜੋ ਪਾਣੀ ਪੀਓ ਹੁਣ ਪਹਿਲਾਂ।
ਹਾਏ ਨਹੀਂ ਜਾਣਾ, ਤੂੰ ਨੀ ਜਾਣਾ, ਮੈਂ ਇਕੱਲੀ ਕਿੱਦਾਂ ਰਹਿਣਾ ਵਾ?
ਕਿੰਨੀ ਕੁ ਲੱਗੀ ਆ ਸੱਟ? ਮੈਨੂੰ ਲੱਗਦਾ ਗੁੱਟ ਵੀ ਸੁੱਜ ਸੁੱਜਦਾ ਜਾਂਦਾ ਵਾ।
ਪਤਾ ਹਾਂ, ਪਤਾ ਨੀ ਇੱਥੇ ਵੱਜ ਗਈ।
ਹੁਣ ਤੁਹਾਡੇ ਕੋਲ ਰੋਟੀਆਂ ਵੀ ਨਹੀਂ ਪੱਕਣੀਆਂ।
ਚੱਲ ਕੋਈ, ਤੂੰ ਨਹੀਂ ਜਾਣਾ, ਤੂੰ ਨਹੀਂ ਜਾਣਾ, ਮੈਂ ਨੀ ਤੈਨੂੰ ਘਲਾਉਣਾ, ਮੈਂ ਨੀ ਰਹਿ ਸਕਦੀ।
ਹੂੰ ਚੱਲ ਫਿਰ ਬਾਅਦ ਚ ਕਿਸੇ ਦਿਨ ਮੈਂ ਲਾਉਂਗੀ, ਮੈਂ ਇੱਕ ਰਾਤ ਹੀ ਲਾਊਂ, ਮੈਂ ਜਾਣਾ ਹੈਗਾ ਵਾ।
ਹਾਂ, ਉਹਦਾ ਰਾਜੀ ਖੁਸ਼ੀ ਮੇਲਾ ਹੀ, ਮੈਂ ਤੈਨੂੰ ਘਲਾ ਦੂੰਗੀ, ਹੁਣ ਨੀ ਤੂੰ ਜਾਣਾ, ਮੁੜ ਕੇ ਮੇਰਾ ਨੀ ਜੀ ਲੱਗਣਾ।
ਹੂੰ ਉਹਨੇ ਮੇਰੀ ਭੈਣ ਨੇ ਆਖਣਾ, ਉਹਨੇ ਵੀ ਜਾ ਕੇ ਸਾਰਾ ਕੁਝ ਦੱਸਤਾ ਹੈ।
ਨਹੀਂ ਗੋਬਿੰਦ, ਮੇਰੇ ਤੋਂ ਗਲਤੀ ਹੋ ਗਈ, ਮੈਂ ਤੇਰੇ ਤੋਂ ਮਾਫੀ ਮੰਗਦੀ, ਮੇਥੋਂ ਗਲਤੀ ਹੋ ਗਈ।
ਨਾ ਮੈਂ ਤੁਹਾਨੂੰ ਕਦੀ ਨਾ ਕੋ ਕਿਸੇ ਗੱਲ ਦਾ ਕਹਿਣਾ ਨਹੀਂ ਮੋੜਿਆ, ਕਿਸੇ ਗੱਲ ਦਾ ਨਹੀਂ।
ਹਾਏ
ਹੁਣ ਮੇਰਾ ਮਨ ਨਹੀਂ ਕਰਦਾ ਸੀ ਵੀ ਮੇਰੀ ਭੈਣ ਨਹੀਂ ਠੀਕ ਤੇ ਚੱਲ ਮੈਂ ਏਦਾਂ ਹੋਈ ਹੈ ਤੇ ਮੈਂ ਹੋ ਕੇ ਆਵਾਂ।
ਹਾਏ, ਨਹੀਂ ਪੁੱਤ, ਤੇਰੀ ਗਲਤੀ ਨਹੀਂ, ਗਲਤੀ ਮੇਰੀ ਹੀ।
ਮੇਰਾ ਕਿਸੇ ਕੰਮ 'ਚ ਜੀ ਨਹੀਂ ਕਰਦਾ। ਅੱਜ ਤੀਕ ਮੈਂ ਪੈਰ ਨਹੀਂ ਪੁੱਟਿਆ ਘਰੋਂ।
ਨਹੀਂ ਪੁੱਟਿਆ, ਮੇਰੀ ਗਲਤੀ ਸੀ, ਜੋ ਹੋਇਆ ਮੇਥੋਂ ਹੋਇਆ। ਨਹੀਂ ਹੁਣ ਨਹੀਂ ਆਈ, ਤੂੰ ਘਰੋਂ ਬਾਹਰ ਪੈਰ ਨਹੀਂ ਪਾਉਣਾ, ਮੈਂ ਨਹੀਂ ਰਹਿ ਸਕਦੀ ਤੇਰੇ ਬਿਨਾਂ।
ਮੈਂ ਤਾਂ ਕਦੀ ਕਿਸੇ ਨੂੰ ਦੱਸਣਾ, ਜੇ ਇੱਥੇ ਕਿਸੇ ਨੇ ਆ ਕੇ ਬਹਿ ਜਾਣਾ ਤਾਂ ਤੁਸੀਂ ਨਿੱਕੀ ਨਿੱਕੀ ਗੱਲ ਤੇ ਜੋ ਆਂਢਣ ਗੁਆਂਢਣਾਂ ਨੂੰ ਦੱਸਦੇ ਰਹਿਣਾ।
ਹੂੰ ਹਾਏ, ਆ ਮੈਨੂੰ ਆ ਆ ਮੈਨੂੰ ਆਪਣੀ ਕੀਤੀ ਦੀ ਸਜ਼ਾ ਮਿਲੀ, ਆਪਣੀ ਕੀਤੀ ਦੀ ਮਿਲੀ ਆ।
ਮੈਂ ਕਦੀ ਨਹੀਂ ਮਾੜੀ ਕੀਤੀ, ਮੇਰੀ ਭੈਣ ਇੰਨਾ ਕੁ ਆਂਦੀ, ਮੈਂ ਕਿਹਾ ਨਹੀਂ ਉਦਾਂ ਹੀ।
ਮੈਨੂੰ ਤੇਰੇ ਤੇ ਕੋਈ ਗੁੱਸਾ ਨਹੀਂ, ਮੈਂ ਆਪਣੀ ਕੀਤੀ ਪਾਈ ਅੱਜ, ਮੈਨੂੰ ਕੋਈ ਗੁੱਸਾ ਨਹੀਂ ਤੇਰੇ ਤੇ। ਚੱਲ ਆ ਜਾ ਮੇਰੀ ਧੀ, ਆਪਾਂ ਬਾਹਰ ਲੌਬੀ 'ਚ ਬਹੀਏ, ਇੱਥੇ ਗਰਮੀ ਬੜੀ ਆ।
ਚਲੋ।
ਆ ਜਾ। ਇਹ ਪਤਾ ਨਹੀਂ ਉਹਨੇ ਡਾਕਟਰ ਨੂੰ ਵਿਖਾ ਕੇ ਆਉਂ, ਮੁੰਡਾ ਆਉਂਦਾ ਵੀ ਪੁੱਤ ਨੂੰ ਕੀ ਹੋ ਗਿਆ।
ਜਾਂ ਮੈਂ
ਮੈਂ ਇਹ ਥੋੜੀ ਆਖਣਾ ਵਾ ਵੀ ਸਾਡੇ ਚ ਆਹ ਗੱਲ ਹੋਈ, ਮੈਂ ਕਹੂੰ ਮੈਂ ਡਿੱਗ ਪਈ ਹਾਂ।
ਹਾਂਜੀ, ਇੱਥੇ ਬਹਿ ਜਾ, ਮੈਂ ਲਿਆਉਣੀ ਸਬਜ਼ੀ ਚੀਰ ਲਈ।
ਹਾਂ ਲੈ ਆ ਸਬਜ਼ੀ ਲੈ ਆ ਇੱਥੇ, ਲੈ ਮੈਂ ਤੇਰੇ ਨਾਲ ਚਲਾ ਦਾਂ ਹੈਂ, ਤੂੰ ਆਟਾ ਉਟਾ ਗੁੰਨ ਲਾ।
ਆ ਲੈ।
ਏ ਆਪਣੇ ਕਰਤੱਬੀ ਆਪਣਾ ਪੁੱਤ ਦਾ ਘਰ ਖਰਾਬ ਕਰ ਦੇਣ ਲੱਗੀ।
ਜੇ ਇਹੀ ਕਿ ਪਹਿਲਾਂ ਹੀ ਬਣ ਜਾਂਦੀ ਹੈ ਤੇ ਨਾ ਮੇਰੀ ਭੈਣ ਆ।
ਐਡੀ ਚੰਗੀ ਨੂੰਹ, ਐਡੀ ਚੰਗੀ ਨੂੰਹ ਤੇ ਮਿਲਣੀ ਨੀ ਜਿੱਡੀ ਮੈਨੂੰ ਚੰਗੀ ਮਿਲੀ ਨੂੰਹ। ਮੈਂ ਆਪਣੇ ਕਰਤੱਬੀ ਆਪਣੇ ਪੁੱਤ ਦਾ ਘਰ ਖਰਾਬ ਕਰ ਦੇਣ ਲੱਗੀ।
ਮਾੜੀ ਮਾੜੀ ਤੇ ਮੈਂ ਕਰ ਤੇ ਮਰਸ।
ਜਾ ਕੇ ਬਹਿਨੀ ਇੱਥੇ ਤੇ ਗਰਮੀ ਬੜੀ ਲੱਗਣ ਜਾਂਦੀ, ਅੰਦਰ ਏਸੀ ਲੱਗਾ, ਅੰਦਰ ਬਹਿਨੀ ਜਾ ਕੇ, ਇੱਥੇ ਆ ਜੂਗੀ। ਆਏ ਮੈਂ ਆਪਣੇ ਕਰਤੱਬੀ ਆਪਣਾ ਘਰ ਆਪਣੇ ਪੁੱਤ ਦਾ ਖਰਾਬ ਕਰ ਦੇਣ ਲੱਗੀ। ਇਹੋ ਜਿਹੀਆਂ ਨੂੰਹਾਂ ਤਾਂ ਲੱਭਿਆ ਵੀ ਨਹੀਂ ਲੱਭਦੀਆਂ, ਇਹੋ ਜਿਹੀਆਂ ਨੂੰਹਾਂ ਧੀਆਂ ਮਿਲਦੀਆਂ ਜਿਹੋ ਜਿਹੀ ਮੈਨੂੰ ਮਿਲੀ। ਜੀ ਜੀ ਕਰਦੀ ਰਹੀ, ਮੈਂ ਵੀ ਨਾ ਆਪਣੀ ਆਕੜ 'ਚ ਰਹੀ। ਮੈਨੂੰ ਵੇਖਿਆ ਅੱਜ ਫਿਰ ਚੱਲੀ ਸੀ ਕਿ ਮੈਨੂੰ ਪਤਾ ਸੀ ਮੇਰੇ ਕੋਲ ਕੰਮ ਨਹੀਂ ਹੋਣਾ। ਹੁਣ ਨਹੀਂ ਮੈਂ ਆਪਣੀ ਨੂੰਹ ਨਾਲ ਮਾੜਾ ਵਰਤਣਾ। ਪਰਮਜੀਤ ਪੁੱਤ ਆ ਜਾ ਇੱਥੇ, ਸਬਜ਼ੀ ਚੀਰ ਲਾ, ਬਾਹਰ ਗਰਮੀ ਬੜੀ, ਨਾਲੇ ਮੈਂ ਕਰਾ ਦਾਂ ਤੇਰੇ ਨਾਲ।
ਆਵੇ ਆ ਗਈ ਮੰਮੀ ਜੀ ਬਸ।
ਆ ਜਾ ਇੱਥੇ ਆ ਜਾ, ਆਵੇ ਇੱਥੇ ਬਾਹਰ ਗਰਮੀ ਬੜੀ, ਇੱਥੇ ਏਸੀ ਲੱਗਾ, ਇੱਥੇ ਚੀਰ ਲੈਨੇ ਗੰਢੇ ਜੇ। ਲੈ ਮੈਂ ਚੀਰਦਾ।
ਮੈਂ ਕਿਹਾ ਕਰੇਲੇ ਤੇ ਉਹ ਨਿਕਲੇ ਆਪਣੇ ਖਰਾਬ ਜੇ, ਤੇ ਆ ਮੈਂ ਗੰਢੇ ਲੈਂਦੇ ਵੀ ਦਾਲ ਧਰ ਲੈਨੇ ਆ।
ਅੱਛਾ ਲੈ ਮੈਂ ਚੀਰ ਦੇਣੀ, ਤੂੰ ਆਟਾ ਉਟਾ ਗੁੰਨ।
ਨਹੀਂ ਕੋਈ ਨਹੀਂ, ਤੁਹਾਡਾ ਗੁੱਟ ਨਹੀਂ ਠੀਕ, ਮੈਂ ਕਰਨੀ ਕਰ ਲੈਨੀ।
ਨਹੀਂ ਲਿਆ ਪੁੱਤ ਮੈਂ ਕਰਦਾ, ਮੈਂ ਬਥੇਰਾ ਤੇਰੇ ਨਾਲ ਕਰਾਇਆ, ਤੇਰੇ ਨਾਲ ਜ਼ੁਲਮ ਤੇਰੇ ਨਾਲ ਕੀਤੇ, ਲਿਆ ਮੈਂ ਚੀਰਦਾ।
ਨਹੀਂ ਨਹੀਂ ਕੋਈ ਨਹੀਂ ਕਰਨੀ, ਨਹੀਂ ਕੰਮ ਦੀ ਤਾਂ ਕੋਈ ਗੱਲ ਨਹੀਂ ਮੰਮੀ ਜੀ, ਉਹੀ ਕਿ ਮੈਨੂੰ ਜਿਹੜਾ ਵੀ ਤੁਸੀਂ ਏਦਾਂ ਕਹਿੰਦੇ ਰਹਿੰਦੇ, ਗੱਲ ਤਾਂ ਕੋਈ ਵੀ ਨਹੀਂ ਵੀ ਚੱਲ ਮੇਰਾ ਕਿਹੜਾ ਦਿਲ ਮਾੜਾ ਵਿੱਚੋਂ ਤੇ ਮੇਰਾ ਕਰਨ ਨੂੰ ਜੀ ਨਹੀਂ ਕਰਦਾ ਸੀ, ਪਰ ਹੋਰ ਕੋਈ ਹੈ ਨਹੀਂ ਵੀ ਤੁਹਾਨੂੰ ਵੀ ਏਦਾਂ ਕਹਿ ਸਕੇ ਵੀ ਤੁਹਾਨੂੰ ਸਮਝ ਲੱਗ ਸਕੇ।
ਨਹੀਂ ਕੋਈ ਨੀ, ਤੂੰ ਨਾ ਗੁੱਸਾ ਨਾ ਕਰ, ਆਪਾਂ ਤੇਰੀ ਭੈਣ ਕੋਲ ਵੀ ਦੋਵੇਂ ਚੱਲਣਾ ਹੀ ਆ। ਚੰਗਾ ਉਹਨੂੰ ਕਵੀ ਗੁੱਸਾ ਨਾ ਕਰੇ, ਵਾਧੇ ਘਾਟੇ ਵੱਸਦੇ ਘਰਾਂ 'ਚ ਸੌ ਹੋ ਜਾਂਦੇ ਆ।
ਠੀਕ ਹੈ,
ਨਾਲੇ ਹੁਣ ਮੈਂ ਨੀ ਹੁਣ ਤੇ ਆਪਣੀ ਤੇਰੇ ਨਾਲ ਕੋਈ ਮਾਟੂ, ਮੈਨੂੰ ਕੰਮ ਦੱਸਿਆ ਕਰ ਜਿਹੜਾ ਮੇਰੇ ਕੋਲ ਬਹਿ ਕੇ ਕਰਨ ਵਾਲਾ, ਮੈਂ ਤੇਰੇ ਕੋਲ ਸਾਰਾ ਹੀ ਕਰਿਆ ਕਰੂੰਗੀ।
ਠੀਕ ਹੈ, ਕੋਈ ਗੱਲ ਨਹੀਂ, ਠੀਕ ਹੈ, ਕੋਈ ਗੱਲ ਨਹੀਂ।
ਹਾਂ ਮੈਂ ਹੁਣ ਨੀ ਤੈਨੂੰ ਕੋਈ ਵੀ ਦੁੱਖ ਦੇਣਾ ਆਪਣੀ ਧੀ ਨੂੰ ਮੈਂ।
ਉਹ ਮੈਂ ਸੁਣਿਆ ਸੀ ਉਹਨਾਂ ਦੀ ਨੂੰਹ ਵੀ ਖਰੇ ਚਲੇ ਗਈ, ਉਹ ਵੀ ਘਰੇ ਗਈ ਸੀ ਨਾ, ਚਾਰ ਕੁ ਦਿਨ ਹੋ ਗਏ ਆਖਣ ਦੇ, ਮੈਂ ਵੀ ਕੱਲ ਸੁਣਦਾ ਹੀ ਹਾਂ।
ਹਾਂ ਚਲੇ ਗਈ ਸੀਗੀ, ਗਏ ਚਲੀ, ਪਤਾ ਨੀ ਲੈ ਕੇ ਆਏ ਕਿ ਨਹੀਂ ਲੈ ਕੇ ਆਏ ਉਹਨੂੰ।
ਅੱਜ ਤੁਸੀਂ ਤਾਂ ਚਲੋ ਫਿਰ ਵੀ ਥੋੜਾ, ਉਹ ਤੇ ਬਹੁਤ ਜ਼ਿਆਦੀ ਉਹਦੀ ਸੱਸ ਮਤਲਬ ਜ਼ਿਆਦਾ ਹੀ ਖਰਾਬ ਕਰਦੀ ਸੀਗੀ।
ਨਹੀਂ ਨਹੀਂ ਮੈਂ ਉਹਨੂੰ ਵੀ ਸਮਝਾਉਣਾ, ਨੂੰਹਾਂ ਧੀਆਂ ਧੀਆਂ ਤੇ ਨੂੰਹਾਂ 'ਚ ਕੋਈ ਫਰਕ ਨਹੀਂ ਹੁੰਦਾ।
ਹਮ
ਇਹ ਤੇ ਸ਼ਦਾਇਣ ਬਣ ਗਈ ਮੈਂ ਜਿਹੜਾ ਤੈਨੂੰ ਏਦਾਂ ਕਰਦੀ ਰਹੀ।
ਵੀ ਉਹ ਤੇ ਖਰੇ ਭਾਵੇਂ ਨਾ ਹੀ ਆਵੇ ਤੇ ਬੱਚਾ ਵੀ ਕੋਈ ਨਹੀਂ।
ਨਾਲੇ ਇੰਨਾ ਇਸ਼ਕ, ਬੱਚਾ ਵੀ ਕੋਈ ਨੀ ਵਿਚਾਰੀ ਤੇ, ਉਹ ਵੀ ਬੜੀ ਭਲੀ ਮਾਨਸ ਤੇਰੇ ਵਾਂਗੂ, ਕਿਤੇ ਵੱਧ ਘੱਟ ਨਹੀਂ ਕਰਦੀ, ਮਾੜੀ ਚੰਗੀ ਨੀ ਵਿਚਾਰੀ ਉਹ ਵੀ ਕਰਦੀ ਤੇਰੇ ਵਾਂਗੂ, ਪਰ ਉਹ ਵੀ ਮੇਰੇ ਵਰਗੀ ਹੰਕਾਰੇ ਕਿਤੇ ਬਸ ਕਰਦੀ ਰਹੀ।
ਹਮ ਹਮ ਆਹੋ, ਤੇ ਮੈਨੂੰ ਤਾਂ ਆਪ ਸੁਣ ਕੇ ਨਾ ਬੜਾ ਹੀ ਦੁੱਖ ਆਇਆ ਜਦੋਂ ਦੱਸਿਆ ਨਾ, ਸਦੇ ਆਖਣ ਦੇ ਉਹ ਵੀ ਚੱਲ ਲਈ ਜਾਂਦਾ ਸੀ, ਤੇ ਮੈਨੂੰ ਆਪ ਬੜਾ ਹੀ ਆਇਆ ਵੀ।
ਹਾਂ ਹਾਂ ਉਹ ਤਾਂ ਜਦੋਂ ਮੁੰਡਾ ਜਾਊਗਾ ਨਾ ਪਿੰਡ ਪੁੰਡ ਨੂੰ, ਮੈਨੂੰ ਮੂਵ ਜੀ ਮੰਗਾ ਦੀ, ਮੈਂ ਇੱਥੇ ਲਾ ਲੂੰਗੀ।
ਕੋਈ ਗੱਲ ਨਹੀਂ,
ਹਾਂ ਮੇਰੇ ਨਾਲ ਬੜਾ ਪੀੜ, ਪਤਾ ਨੀ ਓਦਾਂ ਹੀ ਕਿਤੇ ਇੰਨਾ ਜ਼ੋਰ ਜਿਹਾ ਨੇ।
ਮੇਰੇ ਕਿਹੜਾ ਛੇਤੀ ਆਖੇ ਲੱਗਣੇ ਨਾ, ਤੁਸੀਂ ਕਹਿ ਲਓ ਸਗੋਂ ਤੁਹਾਡੇ ਅੱਖ ਛੇਤੀ ਲੱਗ ਜਾਂਦੇ ਨਾ, ਤੁਸੀਂ ਆਉਣ ਦੇ ਨਾ ਇਹਨਾਂ ਨੂੰ ਆਪ ਕਿਹੋ ਤੁਹਾਡੇ ਕਹਿਣ ਤੇ।
ਆਨ ਮੈਂ ਕਹਿੰਨੀ ਮੈਨੂੰ ਮੂਵ ਜੀ ਲਿਆ ਦੂ, ਮੈਂ ਲਾ ਲੂੰ।
ਹਾਂ
ਲਿਆ ਮੈਂ ਤੈਨੂੰ ਆਨੀ ਮੈਂ ਗੰਢੇ ਚੀਰ ਦੇਣੀ ਆ।
ਨਹੀਂ ਕੋਈ ਨਹੀਂ, ਮੈਂ ਚੀਰ ਲੈਣੇ ਆ।
ਹਾਂ ਹੁਣ ਨੀ ਨਾਂ ਲੈਣਾ ਪਿੰਡ ਜਾਣ ਦਾ, ਆਪਾਂ ਤੇਰੀ ਭੈਣ ਕੋਲ ਦੋਵੇਂ ਚੱਲਣਾ ਏ।
ਹਾਂ ਗੰਢੇ ਦੀ ਕਿਹੜੀ ਗੱਲ ਆ। ਆ ਮੇਰਾ ਚਿੱਤ ਜਿਹਾ ਕਰਦਾ ਵਾ, ਆਪਾਂ ਕੱਲ ਪਰਸੋਂ ਆਪਾਂ ਦੋਵੇਂ ਚੱਲ ਜਾਂਗੇ, ਬੱਸੇ ਚੱਲ ਜਾਂਗੇ ਨਾ।
ਨਹੀਂ ਆਪਾਂ ਦੋਵੇਂ ਹਾਂ ਬੱਸੇ ਚੱਲ ਜਾਈਆਂ, ਮੁੰਡੇ ਦਾ ਤਾਂ ਟਾਈਮ ਨਹੀਂ ਹੁਣ ਇਹਨਾਂ ਦਾ ਹੈਗਾ, ਤੂੜੀ ਬਣਨੀ ਆ, ਆਪਾਂ ਦੋਵੇਂ ਚੱਲ ਜਾਣਾ, ਨਾਲੇ ਮੈਂ ਤੇਰੀ ਭੈਣ ਨੂੰ ਆਖਣੀ।
ਤੇ ਜ਼ਿਆਦਾ ਨਹੀਂ ਲੱਗਾ, ਨਹੀਂ ਤੇ ਮੈਂ ਤੇਲ ਘਿਓ ਤੱਤਾ ਕਰਕੇ ਲਾਦਾ।
ਨਹੀਂ ਕੋਈ ਨੀ, ਤੂੰ ਆਪਣਾ ਕੰਮ ਕਰ, ਕੁਛ ਨੀ ਹੋ ਗਿਆ।
ਨਹੀਂ ਮੈਂ ਕਿਹਾ ਜੇ ਜ਼ਿਆਦਾ ਹੈਗਾ ਤੇ ਮੈਂ ਥੋੜਾ ਜਿਹਾ ਕਰਦਾ ਇਹਨੂੰ।
ਨਹੀਂ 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 ਤੂੰ ਆਪਣਾ ਕੰਮ ਕਰ, ਕੋਈ ਨੀ, ਮਹਾਰਾਜ ਤੁਹਾਨੂੰ ਸੁੱਖ ਦਵੇ।
ਫਿਰ ਆਪਾਂ ਘੁੱਟ ਘੁੱਟ ਚਾਹ ਬਣਾਉਂਦੇ ਆ, ਮੈਂ ਚਾਹ ਨਾ ਥੋੜੀ ਜਿਹੀ ਬਣੀ ਪਈ ਆ, ਲੈ ਨਾ ਆਵਾਂ, ਪੀ ਲਈਏ ਥੋੜੀ ਥੋੜੀ।
ਮੈਂ ਤੇ ਐਵੇਂ ਤੇਰੇ ਨਾਲ ਲੱਗੇ। ਜਾ ਲੈ ਆ ਥੋੜੀ ਜਿਹੀ, ਹਾਂ ਲੈ ਆ।
ਲੈ ਮੈਂ ਚੀਰਦਾ ਨਹੀਂ ਤੇ।
ਮੈਂ ਛਿੱਲਾ ਨਹੀਂ, ਕੋਈ ਗੱਲ ਨਹੀਂ, ਤੁਸੀਂ ਬਹੋ ਤੇ ਕੰਮ ਦੀ ਤਾਂ ਕੋਈ ਗੱਲ ਨਹੀਂ ਕਿ ਕੰਮ ਤੇ ਮੈਂ ਅੱਗੇ ਆਪ ਸਾਰਾ ਕਰ ਲੈਨੀ ਆਂ। ਨਹੀਂ ਕੋਈ ਗੱਲ ਨਹੀਂ, ਮੈਂ ਨਾ
ਹਾਂ ਨਹੀਂ ਪੁੱਤ, ਕੰਮ ਤੂੰ ਸਾਰਾ ਹੀ ਕਰਦੀ ਆ, ਜਿਵੇਂ ਉਹ ਹੀ ਨਾ ਰੱਖਣਾ ਨੀ ਮੈਨੂੰ ਆਉਂਦਾ ਏ ਤੈਨੂੰ।
ਮੈਂ ਹੁਣੇ ਲੈ ਕੇ ਆਈ ਚਾਹ, ਘੁੱਟ ਘੁੱਟ ਚਾਹ ਪੀਨੇ ਫੇਰ ਚਿੱਤ ਕਰਦਾ।
ਹਾਂ ਵੇਖ ਨਾ ਮੇਰੀ ਨੂੰਹ ਕਿੱਡੀ ਚੰਗੀ ਹੈ।
ਸ਼ੁਕਰ ਆ ਮਾਲਕ ਦੀ ਸਾਡਾ ਘਰ
ਮੈਂ ਇਹੋ ਜਿਹੀ ਨੂੰਹ ਹੁੰਦੀ, ਮੈਂ ਆਪਣੇ ਵੇਲਾ ਆਪੇ ਘਰ ਆਪਣੇ ਪੁੱਤ ਦਾ ਖਰਾਬ ਕਰਦੀ, ਨਾਲੇ ਮੇਰੇ ਕੋਲ ਬੁੱਢੇ ਬਾਰੇ ਹੁਣ ਰੋਟੀਆਂ ਪੱਕਣੀਆਂ ਆਈਆਂ। ਫੇਰ ਵੀ ਮੈਂ ਤਾਂ ਨੀ ਕਿੱਡੀ ਚੰਗੀ, ਮੇਰੇ ਉਸੇ ਵੇਲੇ ਕਹੇ ਤੇ ਮੈਨੂੰ ਮਾੜਾ ਜਿਹਾ ਮੈਂ ਡਿੱਗੀ ਤੇ ਉਸੇ ਵੇਲੇ ਬੱਥੇ ਬੈਗ ਰੱਖ ਦਿੱਤਾ। ਜੇ ਉਹੋ ਜਿਹੀ ਹੁੰਦੀ ਤੇ ਆਂਦੀ ਲੈ ਮੈਂ ਜਾਣੀ ਆਂ, ਮਗਰੋਂ ਲਵੇ ਆਪੇ ਤੜਫਦੀ ਰਹੂਗੀ। ਅੱਜ ਤੋਂ ਬਾਅਦ ਨੀ ਮੈਂ ਆਪਣੀ ਨੂੰਹ ਨਾਲ ਕੋਈ ਵੀ ਮਾੜੀ ਚੰਗੀ ਕਰਨੀ।
ਚਾਹ ਬਣਾ ਕੇ ਖੜਾ। ਸ਼ੁਕਰ ਆ ਮਾਲਕ ਦੀ ਘੜੀ ਨੂੰ, ਮੰਮੀ ਜੀ ਵਧੀਆ ਹੋ ਗਏ ਹੁਣ। ਹੈਂ ਦਿਲ ਤੇ ਮੇਰਾ ਵੀ ਨਹੀਂ ਕਰਦਾ ਏਦਾਂ ਕਰਨ ਨੂੰ, ਮੇਰਾ ਮਨ ਤੇ ਨਹੀਂ ਏਦਾਂ ਦਾ, ਸਿਰਫ ਮੈਂ ਆਪਣੀ ਭੈਣ ਦੇ ਕਹਿਣ ਤੇ ਵੀ ਐਵੇਂ ਕਰੇ ਤੇ ਖਰੇ ਸੁਧਰ ਹੀ ਜਾਵੇ, ਉਹੀ ਗੱਲ ਹੋ ਗਈ। ਚਲੋ ਵਧੀਆ ਹੋ ਗਈ ਏ। ਮੈਂ ਲਿਆ ਚਾਹ ਖੜਾ। ਚੰਗੀ ਤੇ ਵਾਧੂ ਊਂ ਹੀ ਪਤਾ ਨਹੀਂ ਲੋਕਾਂ ਦੇ ਚੁੱਕਣਾ ਚੱਕਣਾ ਜੀ ਆ ਕੇ ਐਵੇਂ ਕਰਤਾ ਇਹਨੇ ਮੇਰੇ ਨਾਲ। ਜਾਣ ਨੂੰ ਮੇਰਾ ਕਿੱਥੇ ਜੀ ਕਰਦਾ ਹੈ, ਮਜਬੂਰੀ ਜੀ ਨੂੰ ਇੰਨੀ ਤੇ ਬੜੀ। ਆ ਲਓ ਚਾਹ ਮੈਂ ਲੈ ਲਓ।
ਚਲ ਆ ਜਾ ਮੇਰੇ ਤੂੰ ਵੀ ਬਹਿ ਜਾ ਇੱਥੇ, ਕੋਈ ਨੀ ਜੇ ਗਰਮੀ ਬੜੀ, ਠਹਿਰ ਕੇ ਸਬਜ਼ੀ ਬਣਾ ਲਈ।
ਹਾਂ ਨਹੀਂ ਹੈਗੀ ਤੇ ਅੱਜ ਦਿਨ ਬਹੁਤ ਲੱਗਾ ਵਾ ਅੱਗੇ।
ਹਾਂ ਬੜਾ ਦਿਨ। ਆ ਜਾ ਪੁੱਤ, ਤੁਸੀਂ ਵੀ ਆ ਜਾਓ ਮੇਰੀਆਂ ਧੀਆਂ, ਇੱਥੇ ਆਓ, ਆ ਜਾਓ ਇੱਥੇ, ਇੱਥੇ ਆ ਜਾਓ।
ਫਤਿਹ ਤੇ ਬਾਹਰ ਖਰੇ ਚਲਾ ਗਿਆ ਵਾ।
ਗਰਮੀ ਕੋਈ ਨੀ, ਉਹ ਨਿਆਣਾ ਖੇਡਦਾ ਰਹੂਗਾ ਉਹਨਾਂ ਨਾਲ।
ਹਾਂ ਤੇ
ਹਾਂ ਹੁਣ ਨਾ ਮੇਰੀ ਧੀ, ਮੈਂ ਤੈਨੂੰ ਸਵੇਰੇ ਸੋਹਣੇ ਬੜੇ ਦੋ ਸੂਟ ਬਣਾ ਕੇ ਦਊਂ, ਆਪਾਂ ਚੱਲਾਂ ਹੀ ਆ ਸ਼ਹਿਰ, ਚੰਗਾ?
ਹਾਂ ਨਹੀਂ ਆਵੇ ਕੁਛ ਦੋ ਕੁ ਤੇ ਹੈਗੇ ਆ।
ਨਹੀਂ ਨਹੀਂ, ਮੈਂ ਆਪਣੀ ਧੀ ਨੂੰ ਵਧੀਆ ਸੂਟ ਪਵਾਇਆ ਕਰਨੇ, ਹੁਣ ਨੀ ਮੈਂ ਮਾੜਾ ਪਵਾਉਣਾ। ਮੈਂ ਬੜਾ ਘਰ ਘਰ ਵੇਖ ਲਿਆ ਵਾ, ਕੁਛ ਨੀ ਮਿਲਿਆ। ਨੂੰਹ ਹੀ ਕੰਮ ਆਉਣੀ ਆ, ਧੀ ਆਪਣੀ ਜਗ੍ਹਾ, ਉਹ ਆਪਣੇ ਘਰ ਵਾ, ਮੇਰੇ ਕੰਮ ਤੇ ਤੂੰ ਹੀ ਆਉਣਾ ਵਾ। ਮੈਂ ਤੈਨੂੰ ਸੋਹਣੇ ਬੜੇ ਸੂਟ ਸਵੇਰੇ ਦੋ ਦੋ ਦੇ ਭਾਵੇਂ ਤੇ ਜਿੰਨੇ ਕਹੀਂ ਮੈਂ ਓਨੇ ਬਣਾ ਦੂੰਗੀ। ਤੇਰੇ ਨਾਲੋਂ ਮੈਨੂੰ ਕੀ ਚੰਗਾ, ਇਹਨਾਂ ਨੂੰ ਵੀ ਮੈਂ ਬਣਾ ਕੇ ਦਊਂ। ਆਵੇ ਮੇਰਾ ਭੜੋਲਾ ਕੀ ਕਰਨ ਡਿਆ। ਉਰੇ ਆ ਪੁੱਤ, ਉਰੇ ਆ। ਸ਼ਾਲ ਜੇ ਕੀ ਕਰਦਾ ਜੀ ਤੂੰ ਹੈਂ? ਹਾਂ ਮੈਂ ਆਪਣੇ ਪੁੱਤ ਨੂੰ ਵੀ ਬਣਾ ਕੇ ਦਊਂਗੀ ਸੋਹਣੀ ਵਰਦੀ।
ਇਹਦਾ ਜੀ ਕਿੱਥੇ ਲੱਗਣਾ ਸੀ, ਲੈ ਤੇ ਮੈਂ ਚੱਲੀ ਸੀ ਤੇ ਵਿੱਚੋਂ ਮੇਰਾ ਚਿੱਤ ਕਰਦਾ ਵੀ ਇਹਦਾ ਤੇ ਜ਼ਿਆਦਾ ਦਾਦੀ ਨਾਲ ਮੋਹ ਆ, ਇਹਨੇ ਜੀ ਕਿੱਥੇ ਲਾਉਣਾ।
ਹਾਂ ਨਹੀਂ ਨਹੀਂ ਨਹੀਂ, ਮੈਂ ਆਪਣੇ ਪੁੱਤ ਨੇ ਇਹਨੂੰ ਸੋਹਣੀਆਂ ਵਰਦੀਆਂ ਸਵੇਰੇ ਲੈ ਜਾਣੀਆਂ, ਮੈਂ ਉਹਨੂੰ ਆਪਣੀ ਧੀ ਨੂੰ ਵੀ ਲੈ ਕੇ ਦੇਣੀਆਂ।
ਹੈਂ
ਨਹੀਂ ਹੁਣ ਨਹੀਂ ਮੈਂ ਕਰਨਾ, ਆਪਾਂ ਰਲ ਮਿਲ ਕੇ ਰਿਹਾ ਕਰਨਾ। ਸੁੱਖ ਨਾਲ ਆਪਣੀ ਵਧੀਆ ਕਣਕ ਹੋਈ ਆ, ਮੈਂ ਤੈਨੂੰ ਵਧੀਆ ਜਿੰਨੇ ਕਹੇਂਗੀ ਓਨੇ ਬਣਾ ਕੇ ਦਊਂਗੀ।
ਆਪਾਂ ਬਣਾ ਬਣੂ ਕੇ ਤੇ ਆਪਾਂ ਨਾ ਜਾਵਾਂਗੇ, ਭਾਵੇਂ ਰਾਤ ਹੀ ਲਾ ਕੇ ਤੇ ਮੁੜ ਆਈਏ ਜਾਂ ਭਾਵੇਂ ਸਾਤ ਦਿਨ ਮੁੜ ਆਈਏ ਤੇ ਹੋ ਕੇ ਆਵਾਂਗੇ।
ਹਾਂ ਹਾਂ ਨਹੀਂ ਆਪਾਂ ਜਾਣਾ ਤੇਰੀ ਭੈਣ ਕੋਲ ਜਾਣਾ, ਵਿਚਾਰੀ ਉਹ ਵੀ ਨਿਰਾਸ਼ ਹੋ ਕੇ ਚਲ ਗਈ ਹੈ। ਉਹਨੂੰ ਵੀ ਸੱਚਾ ਹੀ ਆ, ਤੇਰਾ ਹੀ ਦੁੱਖ ਆਇਆ, ਭੈਣ ਭਰਾ ਦਾ ਤਾਂ ਕੋਈ ਵੀ ਕਿਸੇ ਦਾ ਦੁੱਖ ਨਹੀਂ ਵੇਂਦਾਗਾ।
ਹਾਂ ਉਹਨੇ
ਨਹੀਂ ਤੇ
ਖਰੇ ਆਪਾਂ ਸਾਰੀ ਉਮਰ ਲੜਦੇ ਨਾ ਆਉਂਦੀ ਤੇ ਉਹ ਖਰੇ ਆਪਾਂ ਸਾਰੀ ਉਮਰ ਲੜਦੀਆਂ ਹੀ ਰਹਿ ਜਾਣਾ ਸੀ, ਐ ਕੋਈ ਬਹਾਨਾ ਹੀ ਬਣਦਾ।
ਹਾਂ ਲੜਦੀਆਂ ਆਹੋ, ਇਹ ਵੀ ਕੋਈ ਬਹਾਨਾ ਹੀ ਬਣ ਗਿਆ, ਬਹਾਨਾ ਹੀ ਬਣ ਗਿਆ ਵਾ। ਚਲ ਕੋਈ ਨੀ, ਚੰਗਾ ਹੀ ਹੋਇਆ ਆ ਗਈ ਓਦਾਂ।
ਤੇ ਇੱਥੇ ਬਹਿ ਜਾ ਪੁੱਤ, ਇੱਥੇ ਬਹਿ ਜਾ, ਬਹਿ ਜਾ।
ਉਹ ਵੀ ਸਿਆਣੀ ਆ, ਉਹਨੇ ਆਪੇ ਸਮਝ ਜਾਣਾ ਜਦੋਂ ਉਹਨੂੰ ਮੈਂ ਜਾ ਕੇ ਕਿਹਾ।
ਹਮ ਇੱਥੇ ਬਹਿ ਜਾ, ਹਮ ਬਹਿ ਜਾ, ਬਹਿ ਜਾ।
ਏਦਾਂ ਥੋੜੀ ਉਹਨੇ ਮੇਰੇ ਗਲ ਪੈ ਜਾਣਾ। ਬਹਿ ਜਾ ਪੁੱਤ, ਬਹਿ ਜਾ, ਮੰਮਾ ਨੂੰ ਬਹਿ ਲੈਣ ਦੋ, ਬਹਿ ਜਾ, ਬਹਿ ਜਾ, ਬਹਿ ਜਾ, ਮੰਮਾ ਨੂੰ ਬਹਿ ਲੈਣ ਦੋ। ਠੀਕ ਆ, ਮੇਰਾ ਪੁੱਤ ਬੜਾ ਸਿਆਣਾ ਏ।
ਤੇ ਮੈਂ ਮੰਮੀ ਜੀ ਤੁਹਾਨੂੰ ਇੱਕ ਗੱਲ ਕਵਾਂ ਤੇ ਮੰਨੋਗੇ?
ਹਾਂ ਪੁੱਤ, ਦੱਸ ਕੀ ਗੱਲ ਕਰਨੀ ਆ?
ਮੇਰਾ ਨਾ ਚਿੱਤ ਹੋਰ ਤਰ੍ਹਾਂ ਕਰਨ ਦਿਆ ਵੀ ਜਦੋਂ ਦਾ ਭੈਣ ਮੇਰੀ ਏਦਾਂ ਗਈ ਆ ਵੀ ਆਪਾਂ ਅੱਜ ਹੀ ਨਾ ਹੋ ਆਉਂਦੇ ਭਲਾ, ਘੜੀ ਦੀ ਘੜੀ ਸਬਜ਼ੀ ਬਣ ਚੱਲੀ, ਮੈਂ ਮਾੜੇ ਜਿਹੇ ਉੱਤੇ ਧਰ ਦੇਣਾ ਤੇ ਤਾਈ ਜੀ ਨੂੰ ਕਹਿ ਦਿੰਨੇ।
ਤੇ ਪੁੱਤ ਇਹਨਾਂ ਰੋਟੀ ਇਹਨਾਂ ਦੀ ਪਕਾ ਦੂਗੀ ਉਹ?
ਹਾਂਜੀ, ਉਹਨਾਂ ਨੂੰ ਕਹਿ ਦਿੰਨੇ ਵੀ ਰੋਟੀ ਪਕਾ ਦੇਣਗੇ।
ਚੱਲ ਕੋਈ ਨੀ, ਤੂੰ ਜਿੱਦਾਂ ਕਹਿੰਦੀ ਆਪਾਂ ਉਵੇਂ ਕਰ ਲਾਂਗੇ, ਆਪਾਂ ਚੱਲ ਜਾਂਦੇ ਹਾਂ।
ਆਹੋ, ਤੇ ਆਪਾਂ ਘੜੀ ਦੀ ਘੜੀ ਆਪਾਂ ਝੱਟ ਆ ਜਾਣਾ, ਲਾਗੇ ਤੇ ਹੈਗੇ ਆ। ਤੇ ਚੱਲ ਇੰਨੇ ਨਾ ਹੋਊਗਾ, ਉਹਨੂੰ ਵੀ ਹੋਊ ਵੀ ਚੱਲ ਆਏ ਆ।
ਆਹੋ ਚੱਲ ਕੋਈ ਨੀ, ਫਿਰ ਉਹਨੂੰ ਫੋਨ ਕਰਦੇ ਭੈਣ ਆਪਣੀ ਨੂੰ ਵੀ ਅਸੀਂ ਆਉਣ ਡਏ।
ਚੱਲ ਚੱਲ ਮੈਂ ਫੋਨ ਕਰ ਦਿੰਨੀ ਉਹਨਾਂ ਨੂੰ।
ਚੰਗਾ ਹਾਂ ਚੱਲ ਮੇਰੀ, ਫਿਰ ਮੈਂ ਵੀ ਲੀੜੇ ਪਾ ਲਾਂ। ਹੈਂ,
ਆਹੋ, ਤੁਸੀਂ ਕੱਪੜੇ ਪਾ ਲਓ ਤੇ ਮੈਂ ਬਸ ਆ ਕਰਕੇ ਤੇ ਫਿਰ ਉਹਨਾਂ ਫਤਿਹ ਨੂੰ ਕੱਪੜੇ ਪਾ ਲਾਂ।
ਤੂੰ ਫੋਨ ਕਰ ਲਾ। ਲੈ ਪੁੱਤ, ਮੈਂ ਭਾਂਡੇ ਰਸੋਈ 'ਚ ਰੱਖ ਆਉਂਦੀ।
ਨਹੀਂ, ਕੋਈ ਗੱਲ ਨਹੀਂ, ਮੈਂ ਰੱਖ ਆਉਣੀ।
ਨਹੀਂ ਮੈਂ ਰੱਖ ਆਉਣੀ, ਕੋਈ ਨੀ, ਭਾਂਡਿਆਂ ਦੀ ਕਿਹੜੀ ਗੱਲ ਵਾ। ਨਾਲੇ ਮੈਂ ਕੱਪੜੇ ਪਾ ਲੈਨੀ ਆ, ਨਾਲੇ ਮੈਂ ਰੱਖ।
ਹੈਲੋ, ਸਤਿ ਸ਼੍ਰੀ ਅਕਾਲ ਭੈਣ। ਵੀ ਉਹ ਅਸੀਂ ਨਾ ਆਉਣ ਲੱਗੇ ਇੱਥੇ ਤੁਹਾਡੇ ਕੋਲ। ਹਾਂਜੀ, ਨਹੀਂ ਬਹੁਤ ਵਧੀਆ ਹੋ ਗਈ ਮੰਮੀ, ਬੜਾ ਵਧੀਆ ਸੁਭਾਅ, ਆਖਣ ਦਾ ਅਸੀਂ ਆਉਣਾ ਵਾ, ਤੇ ਬਸ ਤੁਸੀਂ ਨਾ ਵੀ ਤਿਆਰੀ ਰੱਖਿਓ, ਅਸੀਂ ਆਉਣ ਲੱਗੇ ਹੁਣ ਤੁਹਾਡੇ ਕੋਲ। ਹਾਂ, ਮੈਂ ਤੇ ਮੰਮੀ ਆਉਣ ਲੱਗੇ, ਬੱਸੇ ਆਵਾਂਗੇ। ਚਲੋ ਠੀਕ ਆ, ਠੀਕ। ਲਓ, ਤੁਸੀਂ ਪਾ ਲਓ ਮੰਮੀ ਜੀ ਕੱਪੜੇ ਤੇ ਮੈਂ ਨਾ।
ਵਾਰਸ ਪੁੱਤ ਪੜ੍ਹਨਾ ਨਹੀਂ ਹੈ ਆਪਾਂ, ਸਵੇਰੇ ਸਕੂਲ ਜਾਣਾ ਹੈ, ਨਾਲੇ ਮਾਸੀ ਆਉਂਦੀ ਹੈ। ਹੈਂ ਮਾਚੀ ਮਾਚੀ ਆਉਂਦੀ, ਫਤਿਹ ਵੀਰਾ ਆਉਂਦਿਆ ਨਾਲ। ਪਤਾ ਨਹੀਂ ਅਜੇ ਤੱਕ ਆਏ ਨਹੀਂ, ਪੰਜ ਵੱਜ ਗਏ ਉਤੋਂ, ਕਿੰਨਾ ਹੀ ਟਾਈਮ ਹੋ ਗਿਆ। ਪੁੱਛਾਂ ਨਾ ਫੋਨ ਕਰਕੇ। ਆ ਹੀ ਗਏ ਲੱਗਦਾ, ਆ ਗਏ।
ਹਾਂ ਹੋਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ।
ਹੋਰ ਕੀ ਹਾਲ ਆ?
ਹਾਂਜੀ ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ ਪੁੱਤ, ਕਿੱਦਾਂ ਕਿੱਦਾਂ? ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ। ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਜਣ?
ਹਾਂ ਵਧੀਆ।
ਚਲ ਆ ਜਾਓ ਅੰਦਰ ਆ ਜਾਓ, ਉੱਥੇ ਸੋਫੇ ਵਾਲੇ ਕਮਰੇ 'ਚ ਹੀ ਆ ਜਾਓ।
ਉਹ ਬਾਅਦ ਚ ਕੀ ਕਰਨ ਦਿਆਂ ਪੁੱਤ, ਕੀ ਹਾਲ ਈ?
ਵਾਰਸ ਸਵੇਰ ਦਾ ਫੋਨ ਫੜ ਕੇ ਬੈਠਾ, ਅੱਜ ਛੁੱਟੀ ਹੈ ਨਾ।
ਆ ਛੁੱਟੀ ਆ ਨਾ ਨਿਆਣਿਆਂ ਨੂੰ, ਬਸ ਇਹੋ ਕੁਛ ਨਿਆਣਿਆਂ ਦਾ।
ਹੂੰ ਆਹੋ ਇੱਥੇ ਹਾਂਜੀ ਬਹਿ ਜਾਓ, ਇੱਥੇ ਬਹਿ ਜਾ ਪੁੱਤ ਤੂੰ ਵੀ, ਪਾਣੀ ਲਿਆਵਾਂ ਮੈਂ।
ਆਜੋ।
ਵਧੀਆ ਰਹੇ, ਗਰਮੀ ਗੁਰਮੀ ਨੀ ਲੱਗੀ ਬੱਸ 'ਚ?
ਨਾ ਗਰਮੀ ਆਈ ਦਿਨ ਤੇ ਬੜਾ ਲੱਗਾ ਪਰ।
ਹਜੇ ਨੀ ਨਾ ਇੰਨੀ ਹੈਗੀ, ਹਜੇ ਗਾਂਹ ਭਾਵੇਂ ਲੱਗਣ ਡਏ ਭਾਵੇਂ।
ਅੱਛਾ ਹਾਂ, ਕੰਡ ਕੁੰਡ ਬੜੀ ਪੈਂਦੀ।
ਕੰਡ ਬੜੀ ਉੱਡਣ ਡਈ।
ਹੂੰ
ਹਾਂ
ਹਾਂ, ਇਹਨਾਂ ਪਿੱਛੇ ਵੀ ਫੋਨ ਕਰਨ ਡਿਆ, ਮੈਂ ਤੇ ਆਪ ਤੁਹਾਨੂੰ ਪਤਾ ਵੀ ਕਦੀ ਆਈ ਨਹੀਂ ਆ।
ਹਾਂ,
ਇਹਨਾਂ ਆਖਣ ਡਿਆ ਸੀ ਅਸੀਂ ਲਿਆਂਦੀ ਆ।
ਇਹ ਸੋਹਣੇ ਹਨਾ, ਸੋਹਣਾ ਬਣਾਇਆ ਆਪਣਾ।
ਤੇ ਮੈਨੂੰ ਵੀ ਮੇਰਾ ਵੀ ਜੀ ਕਰਦਾ ਤੇ ਫਿਰ ਲੈ ਆਵਾਂਗੇ ਆਪਾਂ ਵੀ।
ਹਾਂ
ਆ ਲਓ ਪਾਣੀ ਪੀ ਲਓ। ਤੁਸੀਂ ਦੱਸਿਆ ਹੀ ਟਾਈਮ ਦੀ ਟਾਈਮ, ਨਹੀਂ ਤੇ ਮੈਂ ਕੁਛ ਮੰਗਾ ਹੀ ਲੈਂਦੀ ਭਾਵੇਂ।
ਨਹੀਂ, ਮੇਰਾ ਨਾ ਚਿੱਤ ਨਹੀਂ ਲੱਗਣ ਦਿਆ ਜੂੰ ਏਦਾਂ ਹੀ ਨਾ, ਤੇ ਮੈਂ ਫਿਰ ਮੰਮੀ ਨੂੰ ਆਖਿਆ।
ਨਹੀਂ ਪੁੱਤ, ਚੀਜ਼ ਦੀ ਕਿਹੜੀ ਅੱਜ ਕੱਲ ਤਲੀਆਂ ਕਿਹੜਾ ਪਚਦੀਆਂ ਵਾ। ਕੋਈ ਨੀ, ਇੱਕ ਚੀਜ਼ ਦੀ ਚੀਜ਼ ਹੀ ਆ।
ਅੱਛਾ ਆਹੋ, ਗਰਮੀ ਚ ਕਿਹੜਾ ਜੀ ਕਰਦਾ, ਸਿਆਲ ਸਿਉਲ ਚ ਹੋ ਜਾਂਦਾ।
ਹਾਂ ਹਾਂ ਸਿਆਲ ਚ ਤੂੰ ਬਹਿ ਜਾ, ਆ ਜਾ, ਬਹਿ ਜਾ, ਕੋਈ ਨੀ।
ਹੋਰ ਸੁਣਾਓ ਤੁਸੀਂ? ਕੋਈ ਨੀ ਬੈਠੀ, ਸੁਣਾਓ ਤੁਸੀਂ।
ਬਸ ਵਧੀਆ, ਠੀਕ ਠਾਕ, ਅਸੀਂ ਵੀ ਠੀਕ।
ਅੱਛਾ ਨਿਆਣੇ ਨਿਆਣੇ ਸਕੂਲ ਜਾਂਦੇ?
ਹਾਂ ਕਿੱਥੇ ਗਿਆ ਪ੍ਰਾਹੁਣਾ?
ਉਹ ਬਾਹਰ ਦੇ ਨੇ ਤੂੜੀ ਤਾੜੀ ਬਣਾਉਣੇ ਦੇ।
ਅੱਛਾ ਠੀਕ।
ਹਾਂਜੀ ਕੋਈ ਨੀ, ਬਹਿ ਜਾ ਬਹਿ ਜਾ ਤੁਸੀਂ ਇੱਥੇ ਬਹਿ ਜਾਂਦੇ ਆ, ਵੀ ਹੈਗੀ ਕੁਰਸੀ।
ਅੱਛਾ
ਹੂੰ ਹੋਰ ਸੁਣਾਓ ਤੁਸੀਂ?
ਬਸ ਵਧੀਆ ਠੀਕ।
ਤੇ ਘਰ ਫਿਰ ਕਿੱਦਾਂ ਰੋਟੀ ਰਾਟੀ ਦਾ?
ਇਹ ਇਹਦੀ ਤਾਈ ਨੂੰ ਕਹੇ ਆਏ ਆ, ਉਹ ਆਂਦੀ ਮੈਂ ਪਕਾ ਦੂੰਗੀ।
ਅੱਛਾ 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 ਠੀਕ।
ਇਹ ਆਖਣ ਦੀ ਮੰਮੀ ਅੱਜ ਹੀ ਚੱਲ ਗਏ, ਤੇ ਮੈਂ ਕਿਹਾ ਚੱਲ ਪੁੱਤ ਚੱਲ ਜਾਂਦੇ ਆ।
ਆਹੋ, ਫਿਰ ਤੁਹਾਨੂੰ ਪਤਾ ਨਾ, ਤੁਹਾਨੂੰ ਵੀ ਪਤਾ ਹੀ ਆ ਗੁੱਸਾ ਜਿਹਾ ਤੇ ਫਿਰ।
ਹਾਂ
ਮਾਸੀ ਜੀ ਗਏ ਕਿਤੇ?
ਹਾਂਜੀ, ਉਹ ਗਏ ਅਹ ਛੁੱਟੀਆਂ ਕਰਕੇ, ਛੁੱਟੀ ਸੀ ਨਾ ਅੱਜ ਐਤਵਾਰ ਹੀ ਵਾਰਸ ਨੂੰ ਛੁੱਟੀ, ਫਿਰ ਉਹਦੇ ਕਰਕੇ ਉਹ ਆਂਦੇ ਮੈਂ ਜਾਵਾਂ ਪਿੰਡ ਹੋ ਆਵਾਂ।
ਅੱਛਾ ਅੱਛਾ
ਮੈਂ ਕਿਹਾ ਚੱਲ ਜਾਓ, ਸ਼ਾਮਾਂ ਨੂੰ ਆ ਜਾਣਗੇ, ਸਵੇਰੇ ਮੁੰਡੇ ਨੇ ਸਕੂਲ ਜਾਣਾ।
ਅੱਛਾ।
ਹਾਂਜੀ, ਫਿਰ ਸਵੇਰੇ ਫਤਿਹ ਦੀ ਛੁੱਟੀ ਹੋ ਜੂ ਨਾ।
ਚੱਲ ਪੁੱਤ, ਮੈਂ ਵੀ ਤੇਰੇ ਨਾਲ ਗੱਲ ਕਰਨੀ ਸੀ। ਚੱਲ ਤੂੰ ਤੇਰੇ ਨਾਲ ਮੈਂ ਉਦੋਂ ਮਾੜੀ ਚੰਗੀ ਕੀਤੀ ਹਨਾ, ਪਰ ਚੱਲ ਮੇਰੇ ਕੋਲ ਗਲਤੀ ਹੋਈ ਪੁੱਤ, ਮਾਫੀ ਦੇ, ਮੈਂ ਗਾਂਹ ਤੋਂ ਨਹੀਂ ਕਰਦੀ।
ਹਾਂਜੀ
ਆਵੇ ਮੇਰੀ ਧੀ ਵੀ ਬੈਠੀ, ਮੈਂ ਤੈਨੂੰ ਵੀ ਆਖਿਆ, ਇਹ ਆਉਣ ਲੱਗੀ ਸੀ ਤੇ ਮੈਂ ਇਹਨੂੰ ਆਉਣ ਨਹੀਂ ਦਿੱਤਾ। ਮੈਂ ਕਿਹਾ ਨਹੀਂ ਤੂੰ ਨਹੀਂ ਜਾਣਾ, ਆਪਾਂ ਇਕੱਠੀਆਂ ਮਿਲ ਕੇ ਆਵਾਂਗੀਆਂ।
ਮਾਸੀ, ਤੁਹਾਨੂੰ ਪਤਾ ਗੁੱਸਾ ਲੱਗਦਾ, ਅੱਜ ਕੱਲ ਦੀਆਂ ਨੂੰਹਾਂ ਧੀਆਂ ਨਹੀਂ ਏਦਾਂ ਦੇ ਕੰਮ ਕਰਦੀਆਂ।
ਹਾਂ
ਫਿਰ ਅਸੀਂ ਜਦੋਂ ਅਸੀਂ ਨਹੀਂ ਕਰਦੇ, ਫਿਰ ਭੈਣਾਂ ਦਾ ਤੁਹਾਨੂੰ ਪਤਾ ਭੈਣਾਂ ਦਾ ਦੁੱਖ ਤੇ ਲੱਗਦਾ ਹੀ ਹੈ। ਭੈਣ ਖੁਸ਼ ਹੋਵੇ, ਪਿੱਛੋਂ ਘਰ ਦੇ ਖੁਸ਼ ਹੋਣ, ਫੇਰ ਹੀ ਬੰਦਾ ਖੁਸ਼ ਰਹਿੰਦਾ ਵਾ।
ਹਾਂ ਹਾਂ
ਤੇ ਧਿਆਨ ਤੇ ਪਿੱਛੇ ਰਹਿੰਦਾ, ਭਾਵੇਂ ਆਪ ਨੂੰ ਰੱਬ ਨੇ ਕਿੰਨੀ ਵੀ ਮਰਜ਼ੀ ਖੁਸ਼ੀ ਦਿੱਤੀ ਹੋਵੇ।
ਨਹੀਂ ਮੇਰੀ ਤੇ ਨਹੀਂ ਨਾਲੇ ਮੇਰੀ ਪਤਾ ਮੈਨੂੰ ਤੇ ਬੜੀ ਚੰਗੀ ਨੂੰਹ ਮਿਲੀ। ਮੈਂ ਆਪ ਹੀ ਮੈਂ ਇਹ ਸੋਚਦੀ ਰਹੀ ਵੀ ਮੈਂ ਇਹਨੂੰ ਦਬਾ ਕੇ ਰੱਖਣਾ, ਦਬਾ ਕੇ, ਇਹ ਨਾ ਨਾ ਸੋਚਿਆ ਵੀ ਨੂੰਹ ਵੀ ਤੇ ਧੀ ਹੁੰਦੀ, ਦਬਾ ਕੇ ਕੀ ਰੱਖਣਾ।
ਹਾਂਜੀ
ਵਿਚਾਰੀ ਕਦੀ ਨਹੀਂ ਮੇਰੇ ਅੱਗੋਂ ਬੋਲੀ, ਜੀ ਤੋਂ ਇਲਾਵਾ ਮੈਨੂੰ ਨਹੀਂ ਕਦੀ ਇਹ ਬੋਲੀ।
ਹਾਂਜੀ, ਤੇ ਮਾਸੀ ਜੀ ਜੇ ਨੌਹਾਂ ਨੂੰ ਧੀਆਂ ਬਣਾਈਆਂ ਨਾ ਫੇਰ ਹੀ ਬਣਦੀਆਂ। ਜੇ ਤੁਸੀਂ ਨੌਹਾਂ ਨੂੰ ਧੀਆਂ ਬਣਾਓਗੇ, ਉਹਨਾਂ ਨੂੰ ਨੌਹਾਂ ਹੀ ਬਣਾ ਛੱਡੋਗੇ ਤੇ ਫਿਰ ਉਹਨਾਂ ਨੌਹਾਂ ਹੀ ਬਣਨਾ।
ਹਾਂ ਨਹੀਂ ਪੁੱਤ ਫੇਰ ਹੀ ਬਣਦੀਆਂ। ਮੈਨੂੰ ਇੱਕ ਗੱਲ ਪੁੱਤ ਸਮਝ ਆ ਗਈ ਆ, ਧੀ ਆਪਣੀ ਜਗ੍ਹਾ ਆਪਦੇ ਘਰ ਆ। ਜੇ ਮੈਂ ਬਿਮਾਰ ਸ਼ਮਾਰ ਹੁੰਦੀ ਮੇਰੀ ਨੂੰਹ ਨੇ ਕੰਮ ਆਉਣਾ, ਧੀ ਨੇ ਤੇ ਨਹੀਂ ਏਡੀ ਛੇਤੀ ਆ ਜਾਣਾ, ਉਹਨੇ ਥੋੜੀ ਆ ਜਾਣਾ।
ਆਹੋ, ਉਹ ਇੰਨੀ ਦੂਰ ਉਹਨੇ ਥੋੜੀ ਆ ਜਾਣਾ ਏਡੀ ਛੇਤੀ।
ਹਾਂ
ਅਕਸਰ ਕੰਮ ਤੇ ਉਹਨੇ ਆਉਣਾ ਜਿਹੜੀ ਘਰੇ ਆ।
ਘਰੇ ਆ। ਨਹੀਂ ਨਹੀਂ ਪੁੱਤ, ਮੈਂ ਤੇ ਆ ਬੜੀ ਮੇਰੇ ਕੋ ਆਵੇ ਗਲਤੀ ਹੋ ਗਈ, ਮੈਂ ਤੁਹਾਡੇ ਦੋਵਾਂ ਭੈਣਾਂ ਤੋਂ ਮਾਫੀ ਮੰਗਦੀ। ਆਵੇ ਮੇਰੀ ਧੀ ਆ।
ਤੁਸੀਂ ਤੇ ਆਂਦੇ ਹੋਣੇ ਖਰੇ ਸਾਡੇ ਘਰ ਲੜਾਈ ਪਾ ਕੇ ਚੱਲ ਗਈ ਆ।
ਹਾਂ
ਲੜਾਈ ਨਹੀਂ ਮੈਂ ਪਾ ਕੇ ਗਈ, ਮੈਂ ਤਾਂ ਬਸ ਇਹ ਸਮਝਾ ਕੇ ਗਈ ਹਾਂ ਵੀ ਚੱਲ ਮਾਸੀ ਆਪਣਾ ਥੋੜਾ ਸੁਭਾਅ ਬਦਲੇ, ਤੇ ਪਰ ਤੁਸੀਂ ਥੋੜੀ ਟੁੱਟ ਟੁੱਟ ਕੇ ਪੈਂਦੇ, ਸਗੋਂ ਮੈਨੂੰ ਵੀ ਗੁੱਸੇ ਹੋਏ ਨਾਲ ਵੀ ਨਹੀਂ ਤੂੰ ਏਦਾਂ ਕਰਦੀ ਓਦਾਂ ਕਰਦੀ।
ਹਾਂ ਹਾਂ ਨਹੀਂ ਨਹੀਂ ਪੁੱਤ ਚੱਲ ਤੂੰ ਗੁੱਸਾ ਨਾ ਕਰ ਮੇਰੀ ਧੀ, ਗੁੱਸਾ ਨਾ ਕਰ।
ਪਰ ਮਾਸੀ ਜੀ ਕੋਈ ਜ਼ਮਾਨੇ ਜ਼ਮਾਨੇ ਦੇ ਨਾਲ ਚੱਲਣਾ ਪੈਂਦਾ ਵਾ।
ਹਾਂ ਨਹੀਂ ਪੁੱਤ ਚੱਲਣਾ ਪੈਂਦਾ, ਸਹੀ ਗੱਲ ਹੈ।
ਹੂੰ
ਹੁਣ ਮੇਰੀਆਂ ਰ- ਰੱਬ ਨੇ ਆ ਪੋਤਰੀਆਂ ਦਿੱਤੀਆਂ, ਜੇ ਕੱਲ ਨੂੰ ਮੈਂ ਵਿਆਹੂੰਗੀ ਕਰੂੰਗੀ, ਜੇ ਮੇਰੀਆਂ ਪੋਤਰੀਆਂ ਨਾਲ ਕੋਈ ਐਵੇਂ ਕਰੂ ਮੇਰੇ ਕੋਲ ਜਰਿਆ ਜਾਣਾ? ਧੀਆਂ ਦੇ ਦੁੱਖ ਨਹੀਂ ਜਰੇ ਜਾਂਦੇ, ਮੈਨੂੰ ਹੁਣ ਹੀ ਸਮਝ ਆਈ ਪੁੱਤ ਮੈਂ।
ਹਾਂਜੀ, ਅਸੀਂ ਤਾਂ ਸਗੋਂ ਆਪਣੀ ਮੰਮੀ ਨੂੰ ਕੋਈ ਗੱਲ ਹੀ ਨਹੀਂ ਦੱਸਦੀਆਂ ਅਜੇ ਤੱਕ ਵੀ ਕੀ ਉਹਨੂੰ ਵਿਚਾਰੀ ਨੂੰ ਦੁੱਖ ਲੱਗੂਗਾ ਵੀ ਸੁਣ ਕੇ, ਤੁਹਾਨੂੰ ਪਤਾ ਫਿਰ ਮਾਵਾਂ ਨੂੰ ਦੁੱਖ ਲੱਗਦਾ। ਫਿਰ ਅਸੀਂ ਉਹਦੇ ਨਾਲ ਕੋਈ ਗੱਲ ਹੀ ਨਹੀਂ ਸ਼ੇਅਰ ਕਰਦੀਆਂ, ਆਪਣੇ 'ਚ ਹੀ ਰੱਖਦੀਆਂ।
ਹਾਂ ਨਹੀਂ ਪੁੱਤ ਕੋਈ ਨਹੀਂ।
ਇਹ ਮੇ- ਜਿਹੜੀ ਮੇਰੀ ਕੋਈ ਗੱਲ ਹੋਵੇ ਇਹਨੂੰ ਦੱਸ ਦੇਣੀ, ਇਹ ਮੇਰੇ ਨਾਲ ਸ਼ੇਅਰ ਕਰ ਲੈਂਦੀ, ਮੈਂ ਇਹਦੇ ਨਾਲ ਕਰ ਲੈਂਦੀ।
ਚੱਲ ਪੁੱਤ ਤੈਨੂੰ ਤੇ ਨਹੀਂ ਨਾ ਕੋਈ ਵੀ ਗੁੱਸਾ ਹੋਣਾ?
ਨਾ ਕੋਈ ਗੁੱਸਾ ਨਹੀਂ।
ਹਾਂ ਕੋਈ ਨਹੀਂ।
ਮੈਂ ਤੇ ਆਪ ਸ਼ੁਕਰ ਮਨਾਉਂਦੀ ਵੀ ਭੈਣ ਮੇਰੀ ਗਈ ਤੇ ਏਦਾਂ ਹੋਣਾ ਨਹੀਂ ਤੇ ਖਰੇ ਅਸੀਂ ਕਿੰਨਾ ਕੁ ਚਿਰ ਅਸੀਂ ਲੜਦੀਆਂ ਰਹਿਣਾ ਸੀ।
ਹਾਂ ਪੁੱਤ ਇਹ ਵੀ ਬਹਾਨਾ ਹੀ ਬਣਿਆ ਵਾ, ਇਹ ਵੀ ਬਹਾਨਾ ਹੀ ਬਣਿਆ ਵਾ।
ਹਾਂਜੀ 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 ਹਾਂਜੀ
ਖਰੇ ਕੀਤਾ ਸਾਡਾ ਕਿੰਨਾ ਕੁ ਚਿਰ ਕਲੇਸ਼ ਰਹਿੰਦਾ ਤੇ ਮੇਰੀ ਅਕਲ ਟਿਕਾਣੇ ਆਉਣੀ ਨਹੀਂ ਇਹਦੇ ਨਾਲ, ਖਰੇ ਮੈਂ ਐਵੇਂ ਹੀ ਲੜਦੀ ਰਹਿਣਾ।
ਹਾਂਜੀ
ਚੰਗਾ ਕੀਤਾ ਤੂੰ ਆ ਗਈ, ਬਹਾਨਾ ਬਣ ਗਿਆ।
ਹਾਂਜੀ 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 ਵਧੀਆ ਪੜਦਾ।
ਹਾਂ ਹੋਰ ਵਧੀਆ ਪੜਦਾ ਵਾਰਸ?
ਬਹੁਤ ਮੈਂ ਰੋਟੀ ਲਿਆ, ਚਾਹ ਬਣਾ ਕੇ ਰੋਟੀ ਬਣਾਵਾਂ ਪਹਿਲਾਂ?
ਨਹੀਂ ਪੁੱਤ ਚਾਹ ਤੇ ਪੀ ਕੇ ਆਏ ਆ, ਰੋਟੀ ਅਜੇ ਭੁੱਖ ਨਹੀਂ, ਅਜੇ ਬਥੇਰਾ ਟਾਈਮ ਪਿਆ, ਠਹਿਰ ਕੇ ਬਣਾ ਲਈ ਹਨਾ, ਫਿਰ
ਸ਼ਾਮਾਂ ਹੀ ਪੈ ਗਈਆਂ ਵੈਸੇ ਤੇ, ਚਾਹ ਦਾ ਟਾਈਮ ਲੰਘ ਗਿਆ। ਅੱਛਾ,
ਆਹੋ ਬਾਅਦ ਚ।
ਠਹਿਰ ਕੇ ਬਣਾ ਲੂੰਗੀ, ਬਣਾ ਲਈ ਆਪਣੀ ਭੈਣ ਨਾਲ ਹਨਾ, ਵਿਚਾਰੀ ਕੱਲੀ ਇਹ ਵੀ।
ਆਹੋ ਕੋਈ ਗੱਲ
ਕਿ ਚਾਹ ਬਣਾ ਲਿਆ ਮੈਂ ਘੁੱਟ ਘੁੱਟ?
ਨਹੀਂ ਚਾਹ ਕਿਸੇ ਚੀਜ਼ ਦੀ ਲੋੜ ਨਹੀਂ, ਕਿਸੇ ਦੀ।
ਨਾ ਨਾ ਚਾਹ ਨਹੀਂ, ਚਾਹ ਨਹੀਂ।
ਗਰਮੀ ਬੜੀ, ਗਰਮੀ ਚ ਇੰਨਾ ਚਾਹ ਨੂੰ ਜੀ ਨਹੀਂ ਕਰਦਾ।
ਅੱਛਾ ਹਾਂਜੀ, ਚਾਹ ਇਹ ਤੇ ਗੱਲ ਹੈਗੀ ਆ।
ਹਾਂ
ਤੇ ਤੁਸੀਂ ਆਈਆਂ ਬੜੀਆਂ ਲੇਟ, ਚਾਹ ਦਾ ਟਾਈਮ ਹੀ ਲੰਘ ਗਿਆ ਤੇ ਮੈਂ।
ਮੈਂ ਤੇ ਆਖਿਆ ਸਵੇਰੇ ਚੱਲਾਂਗੇ ਤੇ ਆਂਦੀ ਮੰਮੀ ਨਹੀਂ ਅੱਜ ਹੀ ਜਾਣਾ। ਮੈਂ ਤੈਨੂੰ ਪਤਾ ਫਿਰ ਮੈਂ ਹੁਣ ਇਹਦੀ ਗੱਲ ਨਹੀਂ ਮੋੜਦੀ। ਮੈਂ ਕਿਹਾ ਚੱਲ ਪੁੱਤ ਚੱਲ ਜਾਂਦੇ ਆ, ਕਿਤੇ ਕਿੰਨੀ ਕੁ ਦੂਰ ਵਾ।
ਹਾਂਜੀ।
ਹਾਂ, ਤੇ ਫਿਰ ਅਸੀਂ ਅੱਜ ਹੀ ਆ ਗਈਆਂ।
ਠੀਕ ਹੈ, ਚਲ ਵਧੀਆ ਕੀਤਾ ਆ ਗਏ ਜੇ ਤੇ।
ਹਾਂ।
ਸਤਿ ਸ਼੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ ਦੋਸਤੋ, ਇਹ ਇਹ ਵੀਡੀਓ ਬਣਾਉਣ ਦਾ ਸਾਡਾ ਇਹੋ ਮਕਸਦ ਸੀ। ਅਸੀਂ ਇਹਦੇ ਵਿੱਚ ਇਹੋ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਨੂੰਹਾਂ ਨੂੰ ਧੀਆਂ ਵਾਂਗ ਸਮਝੋ ਤੇ ਨੂੰਹਾਂ ਵੀ ਆਪਣੀ ਸੱਸਾਂ ਨੂੰ ਮਾਵਾਂ ਵਾਂਗ ਸਮਝੇ।
ਹਾਂ।
ਧੀਆਂ ਆਪਣੀ ਜਗ੍ਹਾ, ਨੂੰਹਾਂ ਆਪਣੀ ਜਗ੍ਹਾ, ਰਲ ਮਿਲ ਕੇ ਰਹੀਏ। ਸਾਡਾ ਇਹ ਵੀਡੀਓ ਬਣਾਉਣ ਦਾ ਇਹੋ ਮਕਸਦ ਸੀ। ਜੇ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਸਾਨੂੰ ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ।